Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪਰ ਮੈਨੂੰ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਸਾਡੇ ਤੇ ਥੋੜਾ ਭਰੋਸਾ ਕਰੋ। ਅਸੀਂ ਤੁਹਾਨੂੰ ਆਸ਼ਵਾਸਨ ਦਵਾਉਂਦੇ, ਬੰਦਾ ਕਿਤੇ ਨਹੀਂ ਜਾਂਦਾ, ਬੰਦਾ ਬੰਦੇ ਨੂੰ ਸਜ਼ਾ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਕਰਕੇ ਤੁਸੀਂ ਸਾਡੇ ਤੇ ਭਰੋਸਾ ਕਰੋ, ਤੁਸੀਂ ਸਾਡੇ ਵੀਰ ਹੋ। ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹਾਂ, ਹੈਨਾ? ਆਪਾਂ ਇਹਨੂੰ ਜਾ ਕੇ ਆਪਾਂ ਮੁਕੱਦਮਾ, ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ, ਉਹ ਆਪਾਂ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਸੀ ਸਾਡੇ ਨਾਲ ਕੋਆਪਰੇਟ ਕਰੋ। ਸਾਡੇ ਅਫਸਰ ਵੀ ਇੱਥੇ ਹੈ, ਸਾਰੇ ਸੈਕਸ਼ਨਸ ਵੀ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ। ਜਿਹੜੀ ਤੁਹਾਡੀ ਗੱਲ ਹੈ, ਉਹ ਵੀ ਅਸੀਂ ਸੁਣਨ ਨੂੰ ਤਿਆਰ ਹੈ, ਪਰ ਆਪਾਂ ਰੌਲਾ ਨਾ ਪਾਈਏ। ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਹੈ। ਜੋ ਤੁਹਾਡੇ ਮਨ 'ਚ ਬੋਝ ਹੈ, ਉਹ ਸਾਡੇ ਮਨ 'ਚ ਵੀ ਬੋਝ ਹੈ। ਜਿਹੜੀ ਘਟਨਾ ਤੁਹਾਨੂੰ ਦੁੱਖ ਹੈ, ਉਹ ਸਾਨੂੰ ਵੀ ਦੁੱਖ ਹੈ। ਸਾਡੇ ਵੀ ਅਫਸਰ ਹੈ, ਅਸੀਂ ਵੀ ਬੜਾ ਸਤਿਕਾਰ ਕਰਦੇ ਹਾਂ ਮਹਾਰਾਜ ਜੀ ਦਾ। ਜਿਹੜੀ ਗੱਲ ਹੈ, ਉਹ ਆਪਾਂ ਉਹਨੂੰ ਐਂਡ ਤੱਕ ਲੈ ਕੇ ਤਾਂ ਜਾਈਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ।
ਦੇਖੋ, ਉਹਨੂੰ ਪੁੱਛਿਆ ਵੀ ਭਾਈ ਤੈਨੂੰ ਭੇਜਿਆ ਕਿੰਨੇ ਆ? ਗੱਲ ਹੋਈ ਹੈ। ਇੱਕ ਮਿੰਟ, ਉਹ ਇਹਨਾਂ ਨਾਲ ਗੱਲ ਆਪਾਂ ਕਰ ਰਹੇ ਹਾਂ, ਜਿਹੜੇ ਆਪਾਂ ਨੂੰ ਜਿਹੜੇ ਬਿਆਨ ਦਿੱਤੇ ਹੋਣਗੇ, ਜੇ ਇਹਨਾਂ ਨੇ ਉਹ ਭਰੋਸਾ ਦਿੱਤਾ ਵੇ, ਕਹਿੰਦੇ ਜੇ ਬਿਆਨਾਂ ਦੇ ਵਿੱਚ, ਇਨਕੁਆਇਰੀ ਦੇ ਵਿੱਚ ਇਹ ਤੁਹਾਨੂੰ ਲੱਗਦਾ ਕਮੇਟੀ ਦੋਸ਼ੀ ਹੋਏਗੀ ਤੇ ਕਮੇਟੀ ਦੇ ਬਕਾਇਦਾ ਪਰਚਾ ਦਰਜ ਦਿੱਤਾ। ਇੱਕ ਨੇ ਮੈਂਸ਼ਨ ਕੀਤਾ ਬਿਆਨਾਂ 'ਚ, ਕਹਿੰਦੇ ਬਿਆਨਾਂ 'ਚ ਮੈਂਸ਼ਨ
ਉਹੀ ਬੇਨਤੀ ਕਰਨ ਲੱਗਾ ਵੀ ਮੈਂ ਫਿਰ ਚਲੋ ਬਾਬੇ ਨਾਨਕ ਨੇ
ਦੇਖੋ, ਬਿਆਨ ਦੇ ਵਿੱਚ ਹੀ ਆਇਆ ਹੈ। ਅਸੀਂ ਬਿਆਨ ਦੇ ਐਫ I R ਵਿੱਚ ਇਹ ਚੀਜ਼ ਲਿਖੀ ਹੈ ਵੀ ਜਿਹੜੀ ਤਫਤੀਸ਼ ਦੇ ਦੌਰਾਨ ਕਿਸੇ ਦਾ ਵੀ ਨਾਂ ਆਏਗਾ, ਅਸੀਂ ਉਹਦੇ ਵਿੱਚ ਪਾਵਾਂਗੇ। ਅਸੀਂ ਲਿਖਿਆ ਹੋਇਆ, ਬਿਲਕੁਲ ਲਿਖਿਆ ਹੋਇਆ।
ਜਾਨ ਲੈ ਲੈਣੀ ਹੈ।
ਅਸੀਂ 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 ਉਹ ਲਿਖਿਆ ਹੋਇਆ ਨਾ।
ਉਹ ਬਾਬਾ ਜੀ, ਜਿਹੜਾ
ਬਾਬਾ ਜੀ, ਬਾਬਾ ਜੀ, ਇਹ ਕਰ ਲੈ ਦੋ, ਉਹ ਵੀ ਉਹ ਵੀ ਕਰ ਦਾਂਗੇ।
ਉਹਨੂੰ ਫੜੀਏ, ਉਹਦਾ ਸਿਰ ਲਾਈਏ, ਉਹਦਾ ਸਿਰ ਲਾਈਏ। ਜਵਾਬਦਾਰੀ ਕਿਉਂ ਰੱਖਿਆ ਫਿਰ ਉੱਥੇ? ਉਹਦਾ ਸਿਰ ਲਾਈਏ, ਕਿਉਂ ਨਹੀਂ ਰੱਖਿਆ? ਹੁਣ ਜਿਹੜੀ ਗੱਲ ਹੋ ਗਈ, ਆਪਾਂ ਨਿਬੇੜਿਆ ਜਾਵੇ।
ਬਾਬਾ ਜੀ, ਬਾਬਾ ਜੀ।
ਛੱਡੋ ਛੱਡੋ, ਆਪਾਂ ਆਪਸ ਨਾਲ ਲੜੀਏ, ਆਪਣਾ ਮਜ਼ਾਕ ਨਾ ਬਣਾਈਏ।
ਨਹੀਂ ਭਾਈ, ਤਿੰਨ ਘੰਟੇ ਪਿੰਡ ਦੇ ਵਿੱਚ ਰਿਹਾ, ਕਿਉਂ ਰਿਹਾ ਫਿਰ ਉੱਥੇ?
ਭਾਈ, ਪਿੰਡ ਵਾਲੇ ਫੁੱਦੂ ਨੇ।
ਤੇ ਫੇਰ ਪੁਲਿਸ ਕਿੰਨੇ ਵਜੇ ਗਈ ਆ? ਤੇ ਫੇਰ ਇਹ ਪੁੱਛਣਾ ਵੀ ਉੱਥੇ ਤਿੰਨ ਘੰਟੇ ਨਹੀਂ ਨਹੀਂ, ਕਮੇਟੀ ਤਿੰਨ ਘੰਟੇ ਕਿੱਥੇ ਰਿਹਾ?
ਪਿੰਡ ਵਾਲੇ ਫੁੱਦੂ ਨੇ।
ਕਮੇਟੀ ਕਿੱਥੇ ਦੱਸੋ? ਕੋਈ ਬਣਿਆ ਇੱਥੇ? ਇੱਥੇ ਆਇਆ ਕੋਈ? ਕਮੇਟੀ ਕਿਹੜੀ ਦੱਸੋ, ਕਿਹੜੀ
ਭਾਈ, ਪਿੰਡ 'ਚ ਸੁੱਕਾ ਹੋਣਾ ਹੀ ਨਹੀਂ ਚਾਹੀਦਾ।
ਪਿੰਡ ਦੀ ਕਮੇਟੀ ਪਿੰਡ ਦੀ ਕਮੇਟੀ ਕਿਹੜੀ ਦੱਸੋ?
ਕਿਹੜੀ ਆਉਣਾ ਚਾਹੀਦਾ ਸੀ। ਕੱਲਾ ਗਲਾ ਹੋਣਾ ਚਾਹੀਦਾ ਇੱਕ।
ਪਿੰਡ ਦੀ ਕਮੇਟੀ ਕਿੱਥੇ ਉੱਥੇ ਰਿਹਾ ਵਾ?
ਇਹਨਾਂ ਦੀ ਗਲਤੀ ਸਭ ਤੋਂ
ਪਿੰਡ ਦੀ ਕਮੇਟੀ ਸੁੱਤੀ ਹੈ।
ਕਮੇਟੀ ਦਾ
ਪਿੰਡ ਦੀ ਕਮੇਟੀ ਕਿੱਥੇ ਹੈ?
ਇਦਾਂ ਦੇ ਫਿਰ ਬਹਿ ਗਏ।
ਅਸੀਂ ਕਹਿੰਦੇ ਰਲ ਕੇ ਇਹਨਾਂ ਦੇ ਨਾਲ।
ਕੱਲ ਮੈਂਟਲ ਅਫਸਰ ਨਿਕਲ ਜਾਣਾ।
ਮੇਰੇ ਵੀਰ, ਤੁਸੀਂ ਸਾਡੇ ਤੇ ਭਰੋਸਾ ਕਰੋ। ਤੁਸੀਂ ਮੇਰੇ ਛੋਟੇ ਵੀਰ ਹੋ, ਕਈ ਤੁਸੀਂ ਸਾਡੇ ਵੱਡੇ ਵੀਰ ਹੋ। ਤੁਸੀਂ ਸਾਡੇ ਤੋਂ ਭਰੋਸਾ ਕਰੋ, ਮੈਂ ਤੁਹਾਨੂੰ ਆਸ਼ਵਾਸਨ ਦਿਵਾਣਾ, ਤੁਸੀਂ ਸਾਨੂੰ, ਮੈਂ ਤੁਹਾਨੂੰ ਅਪਡੇਟ ਵੀ ਕਰਨਾ। ਇਸ ਕਰਕੇ ਪਲੀਜ਼ ਸਾਡੇ ਤੋਂ ਥੋੜਾ ਯਕੀਨ ਕਰੋ। ਆਪਾਂ ਤੁ- ਤੁਸੀਂ ਯਕੀਨ ਕਰੋਗੇ ਤਾਂ ਹੀ ਅਸੀਂ ਅੱਗੇ ਵਧਣਾ ਹੈ।
ਅੱਗੇ ਜਿੰਨੀਆਂ ਹੋਈਆਂ ਸਾਰਿਆਂ ਦਾ ਐਂਡ ਇਹੋ ਆਇਆ ਕਿ ਉਹ ਮੈਂਬਰ
ਤੁਹਾਡੇ ਬਿਆਨ ਆ ਮੁੰਡਾ ਤਰਨਵੀਰ ਹੈ।
ਕਿ ਉੱਥੇ ਕੋਈ ਅਸੀਂ ਯਾਰ ਆਪਣੇ ਇਕੱਲੇ ਘਰ ਛੱਡ ਕੇ ਚੱਲ ਜਾਂਦੇ ਆ? ਦੱਸੋ ਮੈਨੂੰ, ਕੋਈ ਹੁੰਦਾ ਹੀ ਆ ਕੋਈ ਨਾ ਕੋਈ ਕਹਿ ਕੇ ਜਾਈਦਾ ਕਿਸੇ ਨੂੰ। ਅਸੀਂ ਗੁਰੂ ਘਰ ਉਦਾਂ ਹੀ ਯਾਰ ਇਕੱਲਾ ਛੱਡ ਕੇ ਚੱਲ ਜਾਂਦੇ ਜਿੱਥੇ ਮਰਜ਼ੀ ਆਪਾਂ, ਕੋਈ ਵਿਆਹ ਵੇਖਣ ਚੱਲ ਜਾਂਦਾ, ਕੋਈ ਕਦੇ ਚੱਲ ਜਾਂਦਾ। ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ। ਇਹ ਵੀ ਸਾਰੇ ਪਿੰਡਾਂ ਦੇ ਵਿੱਚ ਕਰਨਾ ਪੈਣਾ ਵਾ।
ਅੱਜ ਤੋਂ ਅੱਜ ਤੋਂ ਦਸ ਸਾਲ ਪਹਿਲਾਂ ਆਪਾਂ ਨਿਡਰ ਗੁਰੂ ਘਰ ਇੱਦਾਂ ਹੀ ਰਹਿੰਦੇ ਸੀ, ਕੋਈ ਜਿੰਦਾ ਨਹੀਂ ਸੀ।
ਜ਼ਿੰਮੇਵਾਰੀ ਕਰੋ ਇੱਕ ਇੱਕ ਘਰ ਦਾ ਬੰਦਾ ਜਿਹੜਾ ਹੈਗਾ ਪਰਿਵਾਰ ਇੱਕ।
ਦਸ ਸਾਲ, ਪੰਦਰਾਂ ਵੀਹ ਸਾਲ ਪਹਿਲਾਂ।
ਜ਼ਿੰਮੇਵਾਰੀ ਇਹ ਵੀ ਜਿਹੜੀ ਕਮੇਟੀ ਇਹ ਜ਼ਿੰਮੇਵਾਰੀ ਫਿਕਸ ਕਰਨੀ ਪੈਣੀ ਆਪਾਂ ਨੂੰ। ਹੁਣ ਜਿਹੜੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਦਿੱਤੀ ਆ, ਬਾਕੀ ਇਹਨਾਂ ਵੱਲੋਂ ਹੋਰ ਸਬੂਤ ਮਿਲਣ ਤੇ ਜਿਹੜੇ ਉਹ ਵਾਧਾ ਜੁਰਮ ਦਾ ਵੀ ਵਿੱਚ ਲਿਖ ਦਿੱਤਾ ਵਾ।
ਕਾਰਵਾਈ ਕਾਹਦੀ? ਇਹਦਾ ਫਿਰ ਕੱਲ ਨੂੰ ਛੱਡਣਾ ਵਾ ਇਹਨਾਂ ਇਹਦਾ ਕੀ ਫਾਇਦਾ? ਕੱਲ ਨੂੰ ਫਿਰ ਇਹਨਾਂ ਛੱਡ ਦੇਣਾ ਏਦਾਂ। ਇਹ ਕਾਰਵਾਈ ਕੀ ਇਹਨਾਂ ਦੀ?
ਕਾਰਵਾਈ ਕਾਦੀ ਹੋਈ?
ਇਹ ਕਾਰਵਾਈ ਕੋਈ।